ਹਾਂਜੀ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇੰਨਾ ਸਿਦਕ ਚਾਹੀਦਾ ਇਨਸਾਨ ਦਾ, ਇੰਨਾ ਭਰੋਸਾ ਚਾਹੀਦਾ ਇਨਸਾਨ ਦਾ। ਇਹ ਵੀਡੀਓ ਦੇਖ ਕੇ ਸ਼ਾਇਦ ਤੁਹਾਡਾ ਮਨ ਭਰ ਆਵੇ। ਇੱਕ ਪਿਓ ਜਿਹਦੇ ਸਾਹਮਣੇ ਉਹਦਾ ਜਵਾਨ ਪੁੱਤਰ ਮਰਿਆ ਪਿਆ, ਤੇ ਦੇਖੋ ਉਹਦਾ ਰੱਬ ਦੇ ਉੱਤੇ ਭਰੋਸਾ, ਉਹਦਾ ਰੱਬ ਦੇ ਉੱਤੇ ਵਿਸ਼ਵਾਸ, ਉੱਥੇ ਖੜ੍ਹ ਕੇ ਅਰਦਾਸ ਕਰਨ ਲੱਗਿਆ ਹੋਇਆ ਅਕਾਲ ਪੁਰਖ ਵਾਹਿਗੁਰੂ ਦੇ ਮੂਹਰੇ। ਤੇ ਸਾਨੂੰ ਛੋਟਾ ਜਿਹਾ ਦੁੱਖ ਆ ਜਾਵੇ ਨਾ, ਤੇ ਅਸੀਂ ਨਾਲ ਦੀ ਨਾਲ ਹੀ ਰੱਬ ਬਦਲ ਦਿੰਦੇ ਹਾਂ, ਤੇ ਨਾਲ ਦੀ ਨਾਲ ਹੀ ਸਾਡਾ ਭਰੋਸਾ ਟੁੱਟ ਜਾਂਦਾ। ਇੱਕ ਵਾਰੀ ਜ਼ਰੂਰ ਸੁਣਿਓ ਅੱਗੇ ਬਾਬਾ ਜੀ ਨੇ ਕਿੱਦਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕੀਤੀ ਆ। ਬੇਸ਼ੱਕ ਇਹਦਾ ਪੁੱਤ ਨਿਕੰਮਾ ਹੋਵੇ, ਨਸ਼ੇ ਦੀ ਭੇਟ ਚੜ੍ਹ ਗਿਆ ਹੋਵੇ, ਪਰ ਇਹ ਇਨਸਾਨ ਦਾ ਪਰਮਾਤਮਾ ਦੇ ਉੱਤੇ ਭਰੋਸਾ ਦੇਖੋ। ਬਸ ਇਸੇ ਹਿਸਾਬ ਨਾਲ ਤੁਹਾਨੂੰ ਕਹੀਦਾ ਹੁੰਦਾ ਕਿ ਉਹਦੇ ਤੇ ਯਕੀਨ ਕਰੋ, ਭਰੋਸਾ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਆਜੋ ਬਾਬਾ ਜੀ ਦੀ ਅਰਦਾਸ ਸੁਣਦੇ ਆ ਤੇ ਤੁਸੀਂ ਵੀ ਅਰਦਾਸ ਕਰਿਓ।
ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਸ਼ੁਕਰ ਹੈ ਵਾਹਿਗੁਰੂ ਜੀ, ਆਪ ਜੀ ਨੇ ਮੈਨੂੰ ਦੋ ਬੱਚੇ ਦਿੱਤੇ ਸੀ, ਜਿਨ੍ਹਾਂ ਚੋਂ ਇੱਕ ਬੱਚਾ ਮੇਰਾ ਅੱਜ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਹੀ ਆਇਆ ਸੀ, ਹੁਕਮ 'ਚ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਆਇਆ ਸੀ, ਹੁਕਮ 'ਚ ਚਲੇ ਗਿਆ। ਵਾਹਿਗੁਰੂ ਸੱਚਾ ਪਾਤਸ਼ਾਹ, ਤੇਰਾ ਸ਼ੁਕਰ ਹੈ ਵਾਹਿਗੁਰੂ ਜੀ, ਵਾਹਿਗੁਰੂ ਜੀ, ਤੇਰਾ ਸ਼ੁਕਰ ਹੈ ਵਾਹਿਗੁਰੂ।